ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਟਰੱਕ ਵਾਲਾ ਕਾਂਡ ਹੋਇਆ ਬਹੁਤ ਆਪਣਾ, ਉਹਦੇ ਇੱਕ ਮੁੰਡਾ ਅ, ਅਮਰੀਕਾ ਦੇ ਮੁੰਡਾ ਵਾ ਸਰਦਾਰ ਜਿਹਾ ਵੀਰਾ, ਉਹ ਸਾਹਮਣੇ ਆਇਆ ਵਾ।
ਹਾਂਜੀ ਬਾਈ। ਓਕੇ। ਹੂੰ।
ਉਹ ਮੁੰਡਾ ਇਹਦੇ ਵੀ ਕੋਈ ਰਿਸ਼ਤੇ ਰਿਸ਼ਤੇਦਾਰਾਂ ਚੋਂ ਹੁੰਦਾ ਵਾ ਮੁੰਡੇ ਦੇ, ਤੇ ਇਹਦੇ ਨਾਲ ਜਿਹੜਾ ਗੁਆ- ਇਹਦਾ ਦੋਸਤ ਨਹੀਂ ਬੈਠਾ ਸੀ ਨਾਲ ਟਰਾ- ਅਹ, ਟਰਾਲਿਆਂ ਨਾਲ ਹਨਾ, ਉਹਨੇ ਉਹਦੇ ਨਾਲ ਗੱਲ-ਗੁਲ ਕੀਤੀ ਆ, ਜਿਹੜੀ ਅਸਲ ਸੱਚਾਈ ਆ, ਜਿਹੜੀ ਸਾਰਾ ਕੁਝ ਕਾਰਵਾਈ ਪਈ ਆ ਜਿਹੜੀ ਸਰਕਾਰ ਵੱਲੋਂ, ਉੱਥੋਂ ਦੀ ਮੌਜੂਦਾ ਸਰਕਾਰ ਵੱਲੋਂ, ਉਹ ਉਹਨੇ ਦੱਸਿਆ ਕੀ ਪਈ ਆ ਕਾਰਵਾਈ।
ਓਕੇ। ਬੈਠਾ ਸੀ ਨਾਲ। ਨਾਲ ਬੈਠਾ ਸੀ ਨਾਲ। ਓਕੇ। ਹੂੰ ਹੂੰ। ਠੀਕ।
ਆਪਾਂ ਦੇਖਦੇ ਹਾਂ ਦੋਵੇਂ ਜਣੇ, ਤੇ ਤੁਹਾਨੂੰ ਸਾਈਡ ਤੇ ਲਾ ਦਾਂਗੇ ਵੀਰੇ, ਤੁਸੀਂ ਚੈੱਕ ਕਰੀ ਚੱਲਿਓ। ਕਰੀਏ ਸਟਾਰਟ।
ਚਲੋ ਬਾਈ।
ਤੇ ਲਾਗੇ ਸਾਈਡ ਤੇ ਵੀਡੀਓ ਚੱਲ ਰਹੀ ਹੈ, ਜਿਹੜਾ ਅਮਰੀਕਾ 'ਚ ਐਕਸੀਡੈਂਟ ਹੋਇਆ ਬਾਈ ਤੋਂ ਯੂ ਟਰਨ ਮਾਰਨ ਪਿੱਛੇ ਹੈ ਨਾ। ਤੇ ਉਹ ਬਾਈ ਦਾ ਜਦੋਂ ਯੂ ਟਰਨ ਮਾਰਨ ਤੋਂ ਪਹਿਲਾਂ ਬਾਈ ਤਾਂ ਰੋਡ ਤੇ ਲਾ ਕੇ ਸਾਈਡ ਤੇ ਖੜਾ ਰਿਹਾ। ਇਹ ਗੱਲ ਜੋ ਵੀ ਮੈਂ ਤੁਹਾਨੂੰ ਦੱਸੂੰਗਾ, ਇਹ ਸਾਰੀ ਜਿਹੜਾ ਉਹਦਾ ਮੁੰਡਾ ਅ, ਨਾਲ ਰਹਿੰਦਾ ਸੀਗਾ, ਰੂਮਮੇਟ ਆ ਜਿਵੇਂ ਆਪਾਂ ਕਹਿ ਲਈਏ, ਉਹਦੇ ਨਾਲ ਬਾਈ ਦੇ, ਉਹਦੇ ਉਹਨੇ ਦੱਸਿਆ ਲਾ ਲਓ ਆਪਾਂ ਨੂੰ। ਉਹਦੇ ਨਾਲ ਮੇਰੀ ਗੱਲ ਵੀ ਹੋਈ ਹੈਗੀ, ਉਹਦੇ ਉਹਦੀ ਜ਼ੁਬਾਨੀ ਹੈ ਸਾਰੀ, ਜਿਵੇਂ ਬਾਈ ਨੇ ਉਹਨੂੰ ਦੱਸੀ ਤੇ ਉਹਨੇ ਗਾਹਾਂ ਮੈਨੂੰ ਦੱਸੀ ਇਹ ਗੱਲ। ਕੋਈ ਇਹ ਨਹੀਂ ਮੈਂ ਆਪਣੇ ਕੋਲੋਂ ਹੀ ਬਣਾਤੀ ਇਹ ਗੱਲ। ਤੇ ਉਹ ਬਾਈ ਵੀਹ ਮਿੰਟ ਵਾਂਗੂ ਕੋਈ ਉੱਥੇ ਖੜਾ ਰਿਹਾ ਸਾਈਡ ਤੇ ਪਹਿਲਾਂ, ਲਾ ਲਓ ਦੇਖੀ ਗਿਆ ਵੀ ਮੈਂ ਯੂ ਟਰਨ ਮਾਰਾਂ। ਉਹ ਲਾ ਲਓ ਜਿਵੇਂ ਆਪਾਂ ਡਬਲ ਮਾਈਂਡਡ ਜੇ ਹੋ ਜਾਂਦੇ ਆ ਵੀ ਯੂ ਟਰਨ ਮਾਰੀਏ ਕਿ ਨਾ ਮਾਰੀਏ। ਉਹ ਬਾਈ ਵੇਟ ਕਰੀ ਜਾਂਦਾ ਸੀਗਾ ਇਦਾਂ ਵੀ ਗੱਡੀਆਂ ਗੁੱਡੀਆਂ ਲੰਘ ਜਾਣ ਆਪਦੀ ਜਾਨ, ਤਾਂ ਉਹਨੇ ਫਿਰ ਧਿਆਨ ਨਾਲ ਹੀ ਮਾਰਿਆ ਹੋਣਾ ਦੇਖ ਕੇ। ਪਰ ਫੇਰ ਵੀ ਜਦੋਂ ਕੋਈ ਕੰਮ ਹੋਣਾ ਹੁੰਦਾ, ਅਣਹੋਣੀ ਹੋਣੀ ਹੁੰਦੀ ਆ ਲਾ ਲਓ, ਤੇ ਉਹ ਭਾਣਾ ਵਾਪਰ ਗਿਆ ਬਾਈ ਨਾਲ ਹਨਾ। ਉਦੋਂ ਬਾਅਦ ਜਦੋਂ ਉਹ ਐਕਸੀਡੈਂਟ ਹੋ ਗਿਆ, ਪੁਲਿਸ ਵਗੈਰਾ ਆਈ ਉੱਥੇ, ਤੇ ਬਾਈ ਨੂੰ ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ। ਤੇ ਬਾਈ ਨਾਲ ਗੱਲਬਾਤ ਜਿੱਦਾਂ ਵੀ ਕੀਤੀ, ਤੇ ਉਹ ਬਾਈ ਨੂੰ ਕਹਿੰਦੇ ਵੀ ਤੂੰ ਇੱਥੇ ਜਾ ਕੇ ਕਿਤੇ ਮੋਟਲ ਵਗੈਰਾ 'ਚ ਰਹਿ ਪਾ ਹਨਾ, ਤੇ ਵੀ ਜਾਂ ਜਿੱਦਾਂ ਵੀ ਆਪਣਾ ਤੂੰ ਜਾ ਸਕਦਾ। ਬਾਈ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ ਵੀ ਤੂੰ ਇੱਥੇ ਹੀ ਰਹਿਣਾ। ਤੇ ਬਾਕੀ ਇਹਦੇ ਵਿੱਚ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ, ਉਹ ਬਾਈ ਦੇ ਓਨਰ ਨੇ ਦੱਸਣ ਦੇ ਮੁਤਾਬਕ ਉਹਨਾਂ ਦੇ ਵੀ ਉਹਨੇ ਆਪਣੇ ਗਰੁੱਪ ਵਿੱਚ ਪਾਤੀ, ਜੋ ਵੀ ਉਹਨਾਂ ਦੇ ਕੰਪਨੀ ਦਾ, ਵੀ ਯਾਰ ਐਦਾਂ ਐਕਸੀਡੈਂਟ ਹੋ ਗਿਆ।
ਹਾਂ, ਉੱਥੋਂ ਭੇਜਤਾ ਹੋਣਾ।
ਤੇ ਉੱਥੋਂ ਗਾਹਾਂ ਗਾਹਾਂ ਦੀ ਗਾਹਾਂ ਲਾ ਲਓ ਗਰੁੱਪ
ਅੱਛਾ, ਪਹਿਲੀ ਗੱਲ ਇਹ ਕਿ ਉਹਨੂੰ ਜਦੋਂ ਉਹ ਹੋ ਗਿਆ ਕਾਂਡ ਜਿਹਾ ਹੋ ਗਿਆ ਵਾ, ਉਹਨੂੰ ਫੜਿਆ ਨਹੀਂ ਗਿਆ ਉਹਨਾਂ ਨੇ, ਉਹਨਾਂ ਨੇ ਉਹਨੂੰ ਭੇਜਤਾ ਕਿ ਤੂੰ ਆਪਣਾ ਇੱਥੇ ਕਿਤੇ ਕਮਰਾ ਲੈ ਕੇ ਰਹਿ, ਕੋਈ ਚੱਕਰ ਨਹੀਂ, ਤੇ ਐਡਾ ਵੀ ਕੋਈ ਮਸਲਾ ਨਹੀਂ।
ਹੂੰ ਹੂੰ ਹੂੰ। ਓਕੇ। ਹਾਂ, ਕਮਰਾ ਲੈ ਲਾ, ਠੀਕ ਹੈ, ਠੀਕ ਹੈ।
ਸ਼ਾਇਦ ਮੇਰੇ ਖਿਆਲ ਨਾਲ ਜੇ ਜੇ ਜਿਹਦਾ ਬੜਾ ਮਸਲਾ ਹੁੰਦਾ ਫਿਰ ਉਹ ਨਾਲੇ ਅਰੈਸਟ ਕਰਦੇ ਕਿ ਚੱਲ ਅੰਦਰ।
ਤੇ ਬਾਈ ਇੱਕ ਇਹ ਵੀ ਗੱਲ ਸੁਣਨ ਚ ਆਉਂਦੀ ਆ, ਆਪਣੇ ਮਿੱਤਰ ਨੇ ਦੱਸਿਆ ਵਾ, ਹਜੇ ਗੱਲ ਕਨਫਰਮ ਨਹੀਂ ਹੋਈਗੀ, ਤੇ ਕਹਿੰਦੇ ਉਹ ਜਿਹੜੇ ਗੱਡੀ ਸੀਗੀ ਗੋਰਿਆਂ ਦੀ, ਉਹਦੇ ਵਿੱਚ ਕਹਿੰਦੇ ਮਤਲਬ ਬੀਅਰ ਦੀਆਂ ਬੋਤਲਾਂ ਵੀ ਲੱਭੀਆਂ ਨੇ।
ਅੱਛਾ, ਹਾਂ, ਆਓ ਚੱਲ ਸੁਣਦੇ ਹਾਂ ਹੁਣ ਇਹਦੀ ਹੋਰ।
ਵਾਲਿਆਂ ਨੇ, ਜੋ ਵੀ ਉਹਨਾਂ ਦੀ ਕੰਪਨੀ ਵਾਲੇ ਹੋਣਗੇ ਜਾਂ ਜਿੱਦਾਂ ਵੀ, ਉਹਨਾਂ ਨੇ ਵਾਇਰਲ ਕਰਤੀ, ਜਿਹੜਾ ਸਾਰਿਆਂ ਤੋਂ ਆਪਣਾ ਵੀਕ ਪੁਆਇੰਟ ਬਣ ਗਿਆ ਇਸ ਵਕਤ। ਜਿੰਨੀ ਉਹ ਵੀਡੀਓ ਵਾਇਰਲ ਹੋਈ ਆ ਲਾ ਲਓ, ਉਹਦੇ ਨਾਲ ਹੀ
ਇਹ ਵੀ ਸੀਨ ਹੈਗਾ, ਜਿਹੜੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਨਾ, ਉਹ ਮ- ਉਹ ਸਰਕਾਰ ਨੂੰ ਫਿਰ ਐਕਸ਼ਨ ਤਕੜਾ ਹੀ ਲੈਣਾ ਪੈ ਗਿਆ।
ਹੂੰ।
ਜੇ ਅ, ਦੱਬ ਦੁੱਬ ਜਾਂਦਾ ਕਿ ਐਵੇਂ ਕੋਈ ਪਤਾ ਨਾ ਲੱਗਦਾ, ਫਿਰ ਥੋੜ੍ਹਾ ਬਹੁਤਾ ਚੱਲ ਸ- ਸਰਕਾਰ ਵੀ ਐਂ ਦੇਖਦੀ ਕਿ ਚੱਲ ਯਾਰ ਘੱਟ ਵੱਧ ਸ- ਹਾਂ, ਇੱਕੋ ਲਗਤ ਪ੍ਰੈਸ਼ਰ ਪੈ ਗਿਆ।
ਓਕੇ ਓਕੇ। ਆਹੋ, ਮਤਲਬ ਪ੍ਰੈਸ਼ਰ ਪੈ ਗਿਆ ਨਾ ਇੱਕਦਮ ਸਾਰਿਆਂ ਦੇ।
ਉਹ ਸ਼ੇਅਰ ਭੇਜੀ ਤਾਂ ਉਹਨਾਂ ਦੀ ਆ ਲਾ ਲਓ ਹਨਾ, ਉਹਨਾਂ ਦੀ ਗਲਤੀ ਹੋ ਗਈ ਲਾ ਲਓ, ਜਾਂ ਤਾਂ ਉਹ ਨਾ ਭੇਜਦੇ ਉਦੋਂ ਵੀਡੀਓ ਕਿਸੇ ਨੂੰ ਵੀ, ਐਡਾ ਹੈਪਨ ਹੋ ਗਿਆ ਸੀਗਾ। ਤੇ ਹੁਣ ਗਾਹਾਂ ਜਦੋਂ ਬਾਈ ਨੂੰ ਉਹਨਾਂ ਨੇ ਆਪਣਾ ਉਹ ਬਾਈ ਨੇ ਮੋਟਲ ਲੈ ਲਿਆ ਉੱਥੇ, ਉਦੋਂ ਬਾਅਦ ਮੋਟਲ ਤੋਂ ਬਾਅਦ ਬਾਈ ਦੂਜੇ ਦਿਨ ਪਤਾ ਨਹੀਂ ਉੱਥੋਂ ਜਿੱਦਾਂ ਉਹਨਾਂ ਦੱਸਿਆ ਬਾਈ ਉਹਨਾਂ ਨੇ, ਦੂਜੇ ਦਿਨ ਉਹ ਬਾਈ ਦੀ ਫਲਾਈਟ ਸੀਗੀ, ਉੱਥੋਂ ਫਲਾਈਟ ਲੈ ਕੇ ਬਾਈ ਕੈਲੀਫੋਰਨੀਆ ਆ ਗਿਆ।
ਤੇ ਕੈਲੀਫੋਰਨੀਆ ਵੀ ਆਈ ਨੂੰ ਬਾਈ ਨੂੰ ਹੋ ਗਏ ਸੀਗੇ, ਦੋ ਦਿਨ ਹੋ ਗਏ ਸੀਗੇ ਇੱਥੇ ਜ- ਉਹ ਮੁੰਡੇ ਨਾਲ ਰਹਿੰਦੇ ਨੂੰ, ਜਿਹੜੇ ਮੁੰਡੇ ਨੇ ਦੱਸਿਆ ਆਪਾਂ ਨੂੰ। ਦੋ ਦਿਨ ਬਾਈ ਉਹਦੇ ਨਾਲ ਉੱਥੇ ਅ, ਕਮਰੇ 'ਚ ਰਿਹਾ। ਉਹਨਾਂ ਨੇ ਗੱਲਬਾਤ ਉਹਨੇ ਦੱਸੀ ਵੀ ਕਿੱਦਾਂ ਹੋਇਆ ਕੀ ਸਾਰਾ ਕੁਛ ਹਨਾ। ਜਿਵੇਂ ਵੀਡੀਓ 'ਚ ਤਾਂ ਚਲੋ ਦੇਖਿਆ ਸੀਗਾ, ਬਾਕੀ ਜੋ ਵੀ ਸੀ ਗੱਲ ਬਾਈ ਨੇ ਉਹਨਾਂ ਨੂੰ ਉਹ ਸਾਰੀ ਦੱਸੀ ਵੀ ਯਾਰ ਇਦਾਂ ਹੋ ਗਿਆ ਹਨਾ। ਤੇ ਜਿਹੜੀ ਪਹਿਲਾਂ ਐਕਸੀਡੈਂਟ ਤੋਂ ਗੱਲ ਸੀ, ਦੋ ਦਿਨ ਬਾਈ ਉੱਥੇ ਰਿਹਾ ਤੇ ਵੀਡੀਓ ਵਾਇਰਲ ਜ਼ਿਆਦਾ ਹੋ ਗਈ, ਗੱਲ ਚੈਨਲਾਂ ਤੇ ਦਿਖਾਉਣ ਲੱਗੇ ਜਦੋਂ। ਉਦੋਂ ਬਾਅਦ ਬਾਈ ਨੂੰ ਅਰੈਸਟ ਕੀਤਾ ਇੱਥੇ
ਹੂੰ।
ਅੱਜ ਜਦ ਵੀਡੀਓ ਜ਼ਿਆਦਾ ਵਾਇਰਲ ਹੋ ਗਈ ਨਾ, ਉਦੋਂ ਬਾਅਦ ਫਿਰ ਪ੍ਰੈਸ਼ਰ ਪੈ ਜਾਂਦਾ ਬਾਕੀ ਬਾਬਾ ਇਹ ਕੰਮ ਗਲਤ ਹੋਇਆ ਤੁਸੀਂ।
ਉਹ ਫਿਰ ਉਹਨਾਂ ਨੂੰ ਐਕਸ਼ਨ ਲੈਣਾ ਪਿਆ ਤਦੇ।
ਹਾਂ,
ਆਪਣੇ ਕੈਲੀਫੋਰਨੀਆ 'ਚ। ਕੈਲੀਫੋਰਨੀਆ 'ਚ ਅਰੈਸਟ ਕਰਕੇ ਬਾਈ ਨੂੰ, ਬਾਈ ਦੀ ਤਰੀਕ ਪੈ ਗਈ, ਬਾਈ ਕੋਰਟ 'ਚ ਗਿਆ। ਤੇ ਕੋਰਟ ਤੋਂ ਬਾਅਦ ਇਹਨਾਂ ਨੇ ਆਪਣੇ ਫਲੋਰੀਡਾ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਵੀਕ ਦਾ ਟਾਈਮ ਆ, ਜੇ ਤੁਸੀਂ ਆਪਣਾ ਲਿਆਣਾ ਤੇ ਭਾਈ ਤੁਸੀਂ ਲਿਆ ਸਕਦੇ ਹੋ, ਨਹੀਂ ਫਿਰ ਅਸੀਂ ਉਦੋਂ ਬਾਅਦ ਇੱਥੇ ਹੀ ਰੱਖਾਂਗੇ ਇਹਨੂੰ, ਜਿੱਦਾਂ ਕੈਲੀਫੋਰਨੀਆ ਦੀ ਜੇਲ੍ਹ 'ਚ ਹੀ ਰੱਖਾਂਗੇ ਜਾਂ ਜਿੱਦਾਂ ਵੀ
ਹੂੰ।
ਕੈਲੀਫੋਰਨੀਆ ਜਿੱਥੇ ਕਾਂਡ ਹੋਇਆ ਸੀ ਨਾ, ਉੱਥੇ ਉੱਥੋਂ ਦੀ ਪੁਲਿਸ ਨੂੰ ਕਿਹਾ ਵਾ ਕਿ ਇਹਨੂੰ ਲੈ ਕੇ ਜਾਣਾ ਲੈ ਜਾਓ, ਤੁਹਾਡੇ ਇੱਕ ਦੋ ਦਿਨ ਦਾ ਵਕਤ ਆ ਜਾਂ ਹਫਤੇ ਦਾ, ਜੋ ਵੀ ਇਹਨਾਂ ਨੇ ਦਿੱਤਾ ਵਕਤ ਨੋ, ਉਸ ਤੋਂ ਬਾਅਦ ਜੇ ਤੁਸੀਂ ਆਏ ਅਸੀਂ ਤੁਹਾਨੂੰ ਦੇਣਾ ਨਹੀਂਗਾ, ਇਹ ਇੱਥੇ ਹੀ ਰਹੂਗਾ ਆਹੀ ਜੇਲ੍ਹ 'ਚ।
ਉੱਥੇ ਹੀ ਮੋੜ। ਹੂੰ ਹੂੰ। ਹੂੰ। ਓਕੇ ਓਕੇ ਓਕੇ।
ਚਲੋ ਹਨਾ। ਇਹ ਇਹ ਸਾਰੀ ਉਹਨਾਂ ਦੇ ਦੱਸਣ ਦੀ ਗੱਲ ਆ ਗਈ। ਤੇ ਉਹ ਜਦੋਂ ਅ, ਮੁੱਦਾ ਜ਼ਿਆਦਾ ਭਖ ਗਿਆ, ਸਟੇਟਾਂ ਦਾ ਮੁੱਦਾ ਹੋ ਗਿਆ ਕੈਲੀਫੋਰਨੀਆ ਤੇ ਫਲੋਰੀਡਾ ਦਾ, ਰਾਜਨੀਤਿਕ ਮੁੱਦਾ ਬਣ ਗਿਆ ਆਪਾਂ ਕਹਿ ਲਈਏ। ਉਦੋਂ ਬਾਅਦ ਉਹ ਸਪੈਸ਼ਲ ਆਪਣਾ ਜਹਾਜ਼ ਲੈ ਕੇ ਆਏ, ਮੁੱਦੇ ਨੂੰ ਹੋਰ ਹਵਾ ਦੇਤੀ ਉਹਨਾਂ ਨੇ, ਆਪਣਾ ਜਹਾਜ਼ ਲੈ ਕੇ ਵੀ ਸਾਡੀ ਸਟੇਟ 'ਚ ਬੰਦੇ ਮਾਰਤੇ, ਐਂ ਕਰਤੇ। ਤੇ ਬਾਈ ਨੂੰ ਇੱਥੇ ਉਹ ਅ, ਆਪਣਾ ਜਦੋਂ ਉਹਨਾਂ ਨੇ ਕਿਹਾ ਵੀ ਤੁਹਾਡੇ ਲਈ ਹਫਤੇ ਦਾ ਕੰਮ ਆ, ਦੂਜੇ ਪਤਾ ਨਹੀਂ ਤੀਜੇ ਦਿਨ ਹੀ ਉਹ ਆ ਗਏ ਬਾਈ ਨੂੰ ਲੈਣ। ਤੇ ਹੁਣ ਆਪਾਂ ਦੇਖਿਆ ਹੀ ਆ ਬਾਈ ਦੀਆਂ ਉੱਥੇ ਤਰੀਕਾਂ ਪੈ ਰਹੀਆਂ ਨੇ, ਕੋਈ ਬਾਈ ਨੂੰ ਪੰਤਾਲੀ ਸਾਲ ਦੀ ਸਜ਼ਾ ਨਹੀਂ ਹੋਈ ਹਜੇ, ਕੋਈ ਇਦਾਂ ਦਾ ਨਹੀਂ ਹੈਗਾ।
ਹੂੰ, ਉਹੀ ਲੋਕ।
ਇਹ ਤਾਂ ਸਿਰਫ ਲੋਕ
ਲੈ ਸੁਣ ਲਓ ਬਾਬਾ, ਇਹ ਕੁਛ ਵੀ ਨਹੀਂ ਹੋਇਆ ਇਹ ਤਾਂ, ਆਪਾਂ ਆਪਾਂ ਨੇ ਤਾਂ ਹਵਾ ਹੀ ਬਣਾ ਲਿਆ। ਜਿਵੇਂ ਇੱਕ ਵਾਰੀ ਹਵਾ ਚੱਲਦੀ ਆ, ਆਪਾਂ ਨੂੰ ਫਿਰ ਉਧਰ ਨੂੰ ਹੀ ਹੋ ਜਾਂਦੇ ਸਾਰੇ।
ਉਹ ਉਹ ਬਸ ਨਾ ਉਹੀ ਜਿਵੇਂ ਕੋਈ ਨੇ ਸ਼ੁਰਲੀ ਛੱਡਤੀ ਨੈੱਟ ਤੇ ਪਾ ਕੇ ਕਿ।
ਅਸੀਂ ਵੀ ਵਿੱਚੇ ਸ਼ਾਮਿਲ ਆ ਇਹਦੇ ਵਿੱਚ, ਸਾਨੂੰ ਵੀ ਐਂ ਲੱਗੇ ਪੰਤਾਲੀ ਸਾਲ ਦੀ ਹੋਈ ਗਈ, ਅਸੀਂ ਵੀ ਵਿੱਚੇ ਸ਼ਾਮਿਲ ਆ, ਕਿਉਂਕਿ ਸਾਨੂੰ ਜਿਵੇਂ ਕਿਸੇ ਨੇ ਦੱਸਣਾ ਅਸੀਂ ਤਾਂ ਉਹਨੂੰ ਸੱਚ ਮੰਨ ਲੈਣਾ ਵਾ।
ਬਿਲਕੁਲ।
ਬਾਕੀ ਦੇਖਦੇ ਹਾਂ ਬਾਈ ਕੀ।
ਤੇ ਬਾਈ ਵੈਸੇ ਇੱਕ ਗੱਲ ਸੋਚਣੇ ਵਾਲੀ ਆ, ਹੁਣ ਜੇ ਬਾਈ ਉੱਥੋਂ ਮੋੜ ਰਿਹਾ ਸੀਗਾ, ਇੰਡੀਕੇਟਰ ਤਾਂ ਦੇ ਕੇ ਹੀ ਮੋੜਿਆ ਉਹਨੇ।
ਹੂੰ
ਉਹ ਵੈਸੇ ਕਹਿੰਦੇ ਗੱਡੀ ਰੁਕ ਵੀ ਸਕਦੀ ਸੀ, ਗੱਡੀ ਹੈ ਹੀ ਬਹੁਤ ਤੇਜ਼ ਸੀ ਕਹਿੰਦੇ ਉਹ।
ਉਹ ਰੋਡ ਵੀ ਮੈਂ ਕਿਹਾ ਇੱਕ ਸੌ ਅੱਸੀ ਨੱਬੇ ਵਾਲਾ ਹੀ ਸੀਗਾ।
ਉਹ ਗੱਡੀ ਭਜਾਈ ਬਹੁਤ ਹੋਈ ਸੀ ਬਾਈ, ਇੱਕ ਉਹਨਾਂ ਨੇ ਇੱਕ ਉਹਨਾਂ ਤੋਂ ਕੰਟਰੋਲ ਨਹੀਂ ਹੋਈ, ਕਹਿੰਦੇ ਰੁਕ ਸਕਦੀ ਸੀ ਉਹ ਗੱਡੀ।
ਰੋਕ ਰੋਕ ਤਾਂ ਹਰੇਕ ਹੀ ਸਕਦੀਆਂ ਨੇ, ਹੁਣ ਕੀ ਫਿਰ ਰੱਜੇ ਹੋਣਗੇ ਉਹ ਵੀ ਅੱਗੋਂ।
ਫਿਰ ਉਹ ਵੱਜ ਗਈ, ਵੱਜ ਗਈ, ਰੁਕੀ ਆ।
ਆਪਣੇ ਬਸ ਦੇਖੀ ਜਾਂਦੇ ਵੀ ਹਾਂ ਜੀ ਸਰਚ ਦੀ ਸਜ਼ਾ ਇੱਕ ਬੰਦੇ ਦੀ ਬਣਦੀ ਆ, ਤਿੰਨ ਦੀ ਪੰਤਾਲੀ ਸਾਲ ਬਣੂਗੀ। ਇਦਾਂ ਦਾ ਹਜੇ ਕੁਛ ਨਹੀਂ ਹੈਗਾ, ਕੋਈ ਮੁੱਦਾ ਨਹੀਂ ਇਹਦਾ। ਆਪਦੇ ਕੋਲੋਂ ਹੀ ਕਹੀ ਜਾਂਦੇ ਵੀ ਪੰਤਾਲੀ ਸਾਲ ਦੀ ਸਜ਼ਾ ਬਣ ਜੂਗੀ, ਹਜੇ ਕੇਸ ਚਲੂ, ਤਰੀਕਾਂ ਪੈਣਗੀਆਂ। ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਬਾਈ ਦੀ, ਵੀ ਹਜੇ ਉਹਨੂੰ ਕੋਰਟ 'ਚ ਪੁੱਛਿਆ ਗਿਆ ਹੈਗਾ ਵੀ ਤੈਂ ਵਕੀਲ ਕੋਈ ਕਰਨਾ ਭਾਈ, ਜਾਂ ਤੂੰ ਕਰ ਲਾ ਜਾਂ ਅਸੀਂ ਕਰ ਦਾਂਗੇ ਨਾ। ਤੇ ਉਹ ਵੀ ਬਾਈ ਨਾਲ ਗੱਲ ਹੋਈ ਆ, ਉਹ ਵੀ ਗੱਲ ਚੱਲ ਰਹੀ ਆ, ਜੋ ਵੀ ਸੰਸਥਾ ਉਹਨਾਂ ਦੀ ਹੈਲਪ ਕਰੂਗੀ। ਬਾਈ ਨਾਲ ਹੋਈ ਸੀ ਗੱਲ, ਉਹ ਵੀ ਚਲੋ ਕਿਸੇ ਸੰਸਥਾ ਨਾਲ ਗੱਲ ਚੱਲ ਰਹੀ ਹੈ, ਹਜੇ ਆਪਾਂ ਨਹੀਂ ਦੱਸ ਸਕਦੇ, ਜੋ ਕਿ ਕੇਸ ਦੀ ਟੇਕ ਕੇਅਰ ਕਰਨਗੇ। ਤੇ ਬਾਈ ਦਾ ਪਰਿਵਾਰ ਮਗਰੋਂ ਉਹਨਾਂ ਨਾਲ ਵੀ ਗੱਲਬਾਤ ਹੋਈ ਸੀਗੀ। ਤੇ ਹੁਣ ਦੇਖਣਾ ਵੀ ਆਪਣਾ ਜਦੋਂ ਕੋਈ ਕੇਸ ਵਗੈਰਾ ਚੱਲੂਗਾ ਫਿਰ ਪਤਾ ਲੱਗਣਾ ਆਪਾਂ ਨੂੰ ਕਿੰਨੇ ਚਿਰ ਦੀ ਬਾਈ ਨੂੰ ਸਜ਼ਾ ਹੋਣੀ ਆ।
ਸਜ਼ਾ ਤਾਂ ਦੇਖੋ ਹੋਊਗੀ, ਪਰ ਆਏਂ ਆ ਵੀ ਇਹਦਾ ਹੱਲ ਵੀ ਹੋ ਜਾਂਦਾ ਹੁੰਦਾ, ਪਹਿਲਾਂ ਵੀ ਬਥੇਰੇ ਹੱਲ ਹੋਇਆ, ਆਪਾਂ ਦੇਖੇ ਵੀ ਆ। ਤਾਂ ਕਰਕੇ ਭਰਾ ਅਫਵਾਹਾਂ ਤੋਂ ਬਚੋ। ਤੇ ਨਾਲ ਮੈਂ ਐਡ ਇੱਕ ਹੋਰ ਕਰਦੇ ਆ ਗੱਲ, ਜਿਹੜਾ ਕਹਿ ਰਿਹਾ ਆਪਣੇ ਇੰਡੀਆ 'ਚ ਜਾਂ ਪੰਜਾਬ ਦਾ ਮੀਡੀਆ ਚਲਾ ਰਿਹਾ ਵੀ ਉੱਥੇ ਭਾਰਤੀਆਂ ਨੂੰ ਜੀ ਲਾਇਸੈਂਸ ਦੇਣੇ ਬੰਦ ਕਰਤੇ, ਉਹਨਾਂ ਨੇ ਕਹਿਤਾ ਲਾਇਸੈਂਸ ਬੰਦ ਕਰਤੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੀ ਝੂਠ ਆ। ਉਹ ਉਹਨਾਂ ਨੇ ਪਾਇਆ ਹੈਗਾ ਆਪਣਾ ਵੀ ਹਾਂਜੀ ਅਸੀਂ ਆਪਣਾ ਨਹੀਂ ਦਿੰਦੇ ਲਾਇਸੈਂਸ, ਉਹ ਉਹਨਾਂ ਨੂੰ ਆ ਜਿਹੜੇ ਇੱਥੇ ਸਪੈਸ਼ਲ ਆਉਂਦੇ ਵੀਜ਼ੇ 'ਤੇ ਹੁੰਦੇ ਆ, ਵਰਕ ਵੀਜ਼ੇ 'ਤੇ ਆਉਂਦੇ ਹੁੰਦੇ ਆ ਬੰਦੇ। ਆਪਣੇ ਪੰਜਾਬ 'ਚੋਂ ਤਾਂ ਜਾਂ ਇੰਡੀਆ 'ਚੋਂ ਤਾਂ ਬਹੁਤ ਘੱਟ ਨੇ ਜਿਹੜੇ ਆਉਂਦੇ ਹੁੰਦੇ ਆ ਵਰਕ ਵੀਜ਼ੇ 'ਤੇ, ਆਪਣੇ ਇੰਡੀਆ ਤੋਂ ਵੀ ਆਉਂਦੇ ਆ। ਤੇ ਉਹ ਵਰਕ ਵੀਜ਼ੇ ਵਾਲਿਆਂ ਦੀ ਗੱਲ ਕਰਦੇ ਵੀ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾਊਗਾ, ਵੀ ਉਹਨਾਂ ਨੂੰ ਨਹੀਂ ਪਤਾ, ਰੂਲ ਵਗੈਰਾ ਨਹੀਂ ਹੁੰਦੇ। ਜਿਹੜਾ ਹੁੰਦਾ ਵਰਕ ਪਰਮਿਟ, ਜਿਵੇਂ ਇੱਥੇ ਆਸਟ੍ਰੇਲੀਆ ਨੂੰ ਮਿਲਦਾ ਵਰਕ ਪਰਮਿਟ ਵੱਖਰਾ ਹੁੰਦਾ, ਵਰਕ ਵੀਜ਼ਾ ਉਹ ਵੱਖਰਾ ਹੁੰਦਾ ਹੈਗਾ।
ਹੂੰ ਹੋ ਸਕਦਾ।
ਤਾਂ ਕਰਕੇ ਲੋਕ ਕਨਫਿਊਜ਼ ਨੇ, ਆਪਣੇ ਪੰਜਾਬ 'ਚ ਵੀ ਨਿਊਜ਼ ਚਲਾਈ ਜਾਂਦੇ ਨੇ ਜੀ ਹੁਣ ਜੀ ਭਾਰਤੀਆਂ ਨੂੰ ਆਪਣਾ ਟਰੱਕਾਂ ਦਾ ਲਾਇਸੈਂਸ ਨਹੀਂ ਮਿਲਣਾ, ਉਹ ਨਹੀਂ ਮਿਲਣਾ। ਹਜੇ ਇੱਦਾਂ ਦੀ ਕੋਈ ਗੱਲ ਨਹੀਂ। ਕੱਲ੍ਹ।
ਲਓ ਜੀ, ਗੱਲ ਇੰਨੀ ਕੁ ਸੀ, ਬਾਕੀ ਤੁਹਾਨੂੰ ਪਤਾ ਹੀ ਆ ਨਾ, ਮੁੱਦਾ ਆਪਾਂ ਜ਼ਿਆਦਾ ਬਣਾ ਲੈਂਦੇ ਆ ਆਪਣੇ ਪੰਜਾਬੀ ਭਰਾ। ਤੇ ਹੁਣ ਆਪਾਂ ਅਰਦਾਸ ਕਰੀਏ ਕਿ ਸਜ਼ਾ ਅਜੇ ਹੋਈ ਨਹੀਂ ਉਹਨੂੰ ਭਰਾ ਨੂੰ। ਪਹਿਲਾਂ ਆਪਾਂ ਇਹ ਕਰੀਏ ਪੰਤਾਲੀ ਸਾਲ ਦੀ ਸਜ਼ਾ ਬੋਲਤੀ ਉਹਨੂੰ, ਹੁਣ ਐ ਹੋ ਜਾਣਾ, ਹੁਣ ਐ ਹੋ ਜਾਣਾ, ਕੁਛ ਨਹੀਂ ਹੋਣਾ ਮੇਰਾ ਭਰਾ।
ਬਿਲਕੁਲ ਬਾਈ ਬਿਲਕੁਲ। ਸਜ਼ਾ ਆਏ ਆ ਬਈ, ਸਜ਼ਾ ਹੋਣੀ ਤਾਂ ਹੈਗੀ ਆ ਬਾਈ ਨੂੰ, ਤੇ ਮਤਲਬ ਆਪਾਂ ਕਹਿੰਦੇ ਆ ਕਿ ਘੱਟ ਹੋ ਜਵੇ।
ਇੰਨਾ ਕਿ ਘੱਟ ਹੋ ਜਾਵੇ। ਹਾਂ ਯਾਰ, ਪੰਜ ਸਾਲ ਦਸ ਸਾਲ ਬਸ ਇੰਨੀ ਕੁ ਹੋ ਜਾਵੇ ਭਰਾਵਾ, ਜਿਹਦੇ ਵਿੱਚ ਉਹ ਆਪਣੀ ਥੋੜ੍ਹੀ ਬਹੁਤੀ ਜ਼ਿੰਦਗੀ ਦਾ ਦੇਖੇ।
ਬਿਲਕੁਲ ਬਿਲਕੁਲ। ਜ਼ਿੰਦਗੀ ਬਿਲਕੁਲ ਬਿਲਕੁਲ।
ਹੁਣ ਪੰਤਾਲੀ ਸਾਲ ਦੀ ਹੋ ਗਈ ਤਾਂ ਫਿਰ ਤਾਂ ਐ ਕਿ ਫਾਂਸੀ ਲਾ ਦੇਣ, ਫਿਰ ਗੱਲ ਹੀ ਖਤਮ ਕਰਨਾ।
ਪਿੱਛੇ ਕਿ ਬਾਈ ਕੋਲ ਟਾਈਮ ਹੀ ਨਹੀਂ ਰਹਿ ਗਿਆ। ਅਠਾਈ ਅਠਾਈ ਸਾਲ ਦਾ ਤਾਂ ਬਾਈ ਕਹਿੰਦੇ ਹੋਣਾ।
ਆਓ ਚੱਲ, ਜਿੰਨੇ ਦੇ ਪੰਤਾਲੀ ਸਾਲ ਬਹੁਤ ਹੁੰਦੇ ਨੇ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਤਾਂ ਚਲੋ ਜੀ ਠੀਕ ਹੈ, ਜੇ ਕੋਈ ਹੋਰ ਅਪਡੇਟ ਆਉਂਦੀ ਹੈ ਮੁੱਦੇ ਵਿੱਚ, ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਪਿਆਰ ਭਰੀ।
ਸਤਿ ਸ਼੍ਰੀ ਅਕਾਲ।